ਸਰਪੰਚ ਓਏ ਐ ਰੱਖ ਲੋ ਬਾਬੇ, ਸਰਪੰਚ ਉੱਠਦਾ ਨਹੀਂ, ਇਹ ਗੋਲੀਆਂ ਲੈ ਕੇ ਪਿਆ, ਨਸ਼ਾ ਹੋ ਰਿਹਾ।
ਨਾ ਜਦੋਂ ਸ- ਮੈਂ ਨਹੀਂ, ਮੈਨੂੰ ਨ- ਉਹ ਨਹੀਂ, ਮੈਂ ਸੁੱਤਾ ਪਿਆ, ਮੈਨੂੰ ਉਠਾਉਣ ਦੀ ਵੀ ਕੋਸ਼ਿਸ਼ ਕਰੀ, ਮੈਂ ਬੋਲਦਾ ਨਹੀਂ। ਜਦੋਂ ਹੀ ਬਾਗੇ ਮੈਂ ਕਿਹਾ ਤੂੰ ਕਾਹਦਾ ਕਿਉਂ ਲਾਪੜੇ ਖਾਣੇ ਆ, ਕਿਉਂ ਲਾਪੜੇ ਖਾਣੇ ਆ?
ਉਹ ਤਾਂ ਯਾਰ ਉਹ ਸੀਨ ਰਿਵਾਈਜ਼ ਨਹੀਂ ਹੁੰਦਾ ਹੁੰਦਾ ਸੀਨ, ਜਿਵੇਂ ਉਹ ਜਿਵੇਂ ਆਪਾਂ ਪਹਿਲਾਂ ਰੀਕ੍ਰੀਏਟ ਕਰਦੇ ਹੁੰਦੇ ਵੀ ਤੂੰ ਬੈਠਾ ਰਾਜੂ ਲੈ ਮੈਂ ਤਾਂ ਪਹਿਲਾਂ ਹੀ ਆ ਗਿਆ ਠੀਕ ਭਾਜੀ।
ਜਾਂ ਬੰਦ ਕਰ, ਬੰਦ ਕਰੀ ਗੇਟ। ਨਹੀਂ, ਉਹ ਫਿਰ ਉਹ ਹਰ ਵਾਰੀ ਨਹੀਂ ਨਾ ਐਂ ਹੁੰਦਾ। ਖੜ ਜਾ, ਹੁਣ ਜਿਵੇਂ ਮੈਂ ਇੱਥੇ ਐਂ ਪਿਆ ਹੋਊਂਗਾ, ਮੈਨੂੰ ਪਤਾ ਤਾਂ ਹੈਗਾ ਜੇ ਤੁਸੀਂ ਬਾਗੇ, ਮੈਂ ਕਿਹਾ ਤੂੰ ਰੌਲਾ ਜਿਹਾ ਕਾਹਦਾ ਪਾਈ ਜਾਂਦੀ ਸੀ ਤੂੰ? ਆਹੋ, ਤੈਨੂੰ ਕਾਹਨੂੰ ਨਹੀਂ ਪਤਾ, ਸਾਰਾ ਪਤਾ ਪਰ ਹਾਂ, ਕਿ ਕੋਈ ਡਰ ਸੀ?
ਮਚਲਿਆ ਹੋਇਆ ਪਿਆ ਰਿਹਾ। ਡਰ ਮੈਨੂੰ ਕਾਹਦਾ ਹੈ?
ਅਸੀਂ ਤਾਂ ਐਸੇ ਚਾਹੀਦੀ ਹੁਣ।
ਤੈਨੂੰ ਪਤਾ ਤਾਂ ਫਿਰ ਵੀ ਲੱਗ ਹੀ ਜਾਣਾ ਜੇ ਮਚਲਿਆ ਹੋਇਆ ਪਿਆ, ਬਾਂਹ ਟੁੱਟੀ ਹੈ।
ਹਾਂ, ਕਹਿ ਆ ਮੱਗਰ ਮੁੱਗਰ ਜਿਹਾ ਕੌਣ ਆ? ਜਨਾਨੀ ਤੂੰ ਇਹਦੀ ਭਜਾਈ ਸੀ। ਮੈਂ ਦੀ ਲੱਕੜ, ਮੈਂ ਜਨਾਨੀ ਨੂੰ ਭਜਾਉਣ ਵਾਸਤੇ ਉਹ ਮੈਂ ਤਾਂ
ਨਹੀਂ ਫੇਰ
ਬਈ ਜਿਹੜੇ ਤੇਰੇ ਕੀਤੇ।
ਆਪਦੀ ਜਨਾਨੀ ਨਹੀਂ ਖੜਦੀ। ਮੈਂ ਕਿਹਾ ਮੈਂ ਤਾਂ ਆਪਦੀ ਨਹੀਂ ਖੜਦੀ ਜਨਾਨੀ। ਮੈਂ ਕਿਹਾ ਆਹ ਦੇ ਖੜੀ ਤਾਂ ਹੈਗੀ ਆ, ਇਹ ਕਿਹੜੇ ਪਾਸਿਓਂ ਖੜੀ ਆ?
ਮੈਨੂੰ ਤੋਰ ਕੇ ਦੇਖੇ ਕੋਈ, ਮੈਨੂੰ ਭਜਾ ਕੇ ਦੇਖੇ ਤਾਂ ਨਾਲੇ ਮੈਂ ਭੱਜੂ।
ਹਾਂ,
ਰਾਜੂ, ਜੇ ਤੂੰ ਬਾਅਦ ਚ ਆਵੇਂ, ਮੇਰੇ ਖਿਆਲ ਨਾਲ ਫੇਰ ਲੋਟ ਆ, ਅਸੀਂ ਉੱਠ ਕੇ ਵਗ ਜਾਈਏ, ਫੇਰ ਪੁੱਛੇ ਇਹਨੂੰ, ਫੇਰ ਤੈਨੂੰ ਸਾਰੀਆਂ ਗੱਲਾਂ ਪਤਾ।
ਕਾਹਨੂੰ ਯਾਰ, ਭੇੜ ਦੇ ਮੱਲ।
ਹੁਣ ਤਾਂ ਮੇਰੇ ਫਿਰ ਮੇਰੀ ਗੱਲ ਸੁਣੋ, ਮੈਨੂੰ ਫਿਰ
ਤੂੰ ਆ ਯਾਰ, ਜਿਵੇਂ ਤੈਨੂੰ ਠੀਕ ਲੱਗਦਾ ਲਾ।
ਬਾਕੀ
ਕੁੰਡਾ ਲਾ ਦੇ।
ਸਿੰਦਰ ਦਾ ਪਤ- ਮੈਨੂੰ ਸਿੰਦਰ ਦਾ ਪਤਾ ਲੱਗ ਜਾਣਾ ਰਾਜੂ।
ਬਾਕੀ ਤੇਰੀ ਮਰਜ਼ੀ ਹੈ।
ਖੜ ਜਾ, ਖੜ ਜਾ, ਖੜ ਜਾ, ਨਾ, ਨਾ, ਟਿੰਕੇ ਖੜ ਜਾ, ਕੁੰਡਾ ਲਾ ਪਹਿਲਾਂ।
ਸਿੰਦਰ ਦਾ ਪਤਾ ਲੱਗ ਜਾਣਾ ਤੈਨੂੰ, ਬਾਂਹ ਤੋੜੀ ਆ ਮੈਂ ਉਹਦੀ ਸਿੰਦਰ ਦੀ।
ਠੀਕ ਹੈ। ਉਹ ਬਾਅਦ ਚ ਸੀ ਸੀ। ਹਾਂ, ਦੀਪੀ ਦੀ ਵੀ ਤੋੜੀ ਆ ਬਾਂਹ ਤਾਂ।
ਤੋਲਣ ਤਾਂ ਹੈਗੀ।
ਧੁੱਪ ਤਾਂ ਨਹੀਂ ਬੜੀ ਪਈ ਗਈ ਉੱਥੇ ਮੇਰੇ ਫੇਸ ਤੇ, ਕਿਤੇ ਉਹੀ ਆਈ ਗਿਆ ਹੋਵੇ ਕਾਲਾ ਕਾਲਾ ਜਿਹਾ।
ਕਿਉਂ ਕੇਸ ਪਵਾਉਣਾ ਆਪਦੇ ਤੇ?
ਹੈ
ਮੇਰੇ ਤੇ ਕਿਉਂ ਪਾਊ
ਆ ਮੇਰੀ ਤੋੜਤੀ ਤੇਰੀ ਵੀ ਬਾਂਹ ਸੀ।
ਐਡੀਟਿੰਗ ਹੋਊਗੀ।
ਕੇਸ? ਪਊ
ਮੈਂ
ਜੱਟ
ਤੇਰੇ ਤੇ।
ਡਾਇਲੋਗ ਵਧੀਆ ਆਏ ਸੀ ਮੇਰੇ।
ਅਸਲੀ ਸੀ ਜੱਟ ਤਾਂ ਮੈਂ ਹੀ ਸੀ, ਮੇਰਾ ਕੰਮ ਨਿਬੜ ਗਿਆ ਸੀ, ਮੈਂ ਠੀਕ ਹੈ। ਉਹਨਾਂ ਦੀ ਕਿਉਂ ਤੋੜੀ?
ਨਾਲ ਉਹੀ ਪਈਆਂ ਸੀ ਤੇਰੇ।
ਐਕਟਿੰਗ ਠੀਕ ਆ ਮੇਰੀ ਯਾਰ ਕਿ ਨਹੀਂ ਹੈਗੀ?
ਕਿੱਥੇ?
ਓਏ ਲਫੇੜੇ ਖਾਣੇ ਆ ਤੁਸੀਂ।
ਮੋਟਰ ਤੇ ਕਿੱਥੇ ਕਿਹੜਾ ਮੋਟਰ ਤੇ ਗੱਲ ਆਉਂਦੇ ਨਹੀਂ ਸੀ, ਜਿਹੜਾ ਦੇ ਕੇ ਮੁੜੇ ਨਹੀਂ ਆਏ।
ਇੱਕ ਕਮੀ ਰਹਿ ਗਈ ਮੈਨੂੰ ਅਗਲਿਆਂ ਚ।
ਤੈਂ ਤਾਂ ਕਸਮ ਨਹੀਂ ਨਾ ਛੱਡੀ ਸੀ ਬੁਲਾ ਕੇ ਅਗਲੀਆਂ ਨੂੰ।
ਪਰ ਹੋਇਆ ਮੈਂ ਪਤਾ ਵੀ ਤੇਰੇ ਵਿੱਚ ਵੀ ਹੋਊ।
ਚਲ ਇਧਰ ਆ, ਇਧਰ ਆ, ਇਧਰ ਆ, ਇਧਰ ਆ ਕੁੜੀ, ਇਧਰ ਆ, ਇਧਰ ਆ। ਚੱਲ ਸਕੂਲ ਕਿੱਧਰ ਆ? ਚੱਲ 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 ਤੂੰ ਵੀ ਕੁੜੀ, ਚੱਲ ਚੱਲ ਤੂੰ ਵੀ ਚੱਲ ਚੱਲ ਸਕੂਲ ਇੱਥੇ ਆ। ਚਲੋ ਲੱਗ ਗਿਆ ਸਕੂਲ। ਤੈਨੂੰ ਤੈਨੂੰ ਤਾਂ ਪਤਾ ਤੂੰ ਲੈ ਜਾ ਕਰੇ ਨਾ, ਤੂੰ ਵੀ ਉਰੇ ਲਿਆਉਣੀ ਆ, ਹੁਣ ਤਾਂ ਸਾਰਾ ਕੁਝ ਪਤਾ। ਜੇ ਲੈ ਕੇ ਜਾ ਇਹਨਾਂ ਨੂੰ ਬਾਹਰ ਜਾ।
ਜਾ ਪੁੱਤ। ਪਿਆਰ ਨਾਲ ਪਿਆਰ ਨਾਲ ਹੈਂਡਲ ਕੀਤੀ ਹੈ, ਪਿਆਰ ਨਾਲ ਹੈਂਡਲ ਕੀਤੀ। ਬਾਲੇ ਜਣੇ ਲੈ ਜਾ, ਲੈ ਜਾ ਪੁੱਤ, ਲੈ ਜਾ। ਪਿਆਰ ਨਾਲ ਹੈਂਡਲ ਕੀਤੀ।
ਚੱਲ
ਦੇਖੀ ਚੱਲ ਬਸ ਚੱਲ।
ਨਾ ਸਰਪੰਚਣੀਏ, ਮੇਰੀ ਧੀ ਦੀ ਬਾਂਹ ਤੋੜਤੀ, ਸ਼ਿੰਦਰ ਨੇ ਤੇਰਾ ਕੀ ਵਿਗਾੜਿਆ ਸੀ?
ਉਹ ਕਿੱਧਰ ਜਾਈ ਜਾਂਦਾ? ਇੱਧਰ ਆ ਤੂੰ, ਕਿਹਦੇ ਨਾਲ ਲੜੀ ਜਾਂਦਾ ਗਾ?
ਕਿਉਂ? ਓਹੋ, ਅੱਛਾ, ਰੈਸਲ ਕਰਦਾ ਜੀ।
ਨਾ ਨਾ, ਠੀਕ ਆ, ਉਹ ਵੀ ਠੀਕ ਆ, ਉਧਰ ਵੀ
ਹਾਂ, ਅੱਛਾ,
ਨਹੀਂ, ਇੱਕ ਪਾਸ ਦੁਬਾਰੇ ਉੱਚੀ ਨਹੀਂ ਬੋਲਿਆ, ਗੁੱਸੇ 'ਚ ਲੈ ਆਇਆ ਮੈਂ।
ਪੱਕ ਜਾਣਦੇ ਆਏ ਹੋ ਜਾਊ ਤੁਸੀਂ।
ਤੂੰ ਬੰਦਾ ਨਾਲ ਲੈ ਆਇਆ ਬਾਪੂ ਯਾਰ।
ਫਿਰ ਉਧਰ ਦੀ ਟਪਾ ਦੂੰ ਪਰਲੇ ਪਾਸੇ।
ਚੱਕ ਕੇ ਰੱਖ, ਚੱਕ ਕੇ ਰੱਖੀ ਬਸ।
ਹਾਂ, ਹੂੰ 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 ਹਾਂ।
ਬੰਦਾ ਤੇਰੇ ਨਾਲ ਆ, ਉਹ ਵੀ ਮੱਗਰ।
ਨਾ ਸਰਪੰਚਣੀਏ, ਮੇਰੀ ਧੀ ਦੀ ਬਾਂਹ ਤੋੜਤੀ, ਦੱਸ ਸ਼ਿੰਦਰ ਨੇ ਤੇਰਾ ਕੀ ਵਿਗਾੜਿਆ ਸੀ?
ਓਏ ਬਾਪੂ, ਤੇਰਾ ਦਿਮਾਗ ਹਿੱਲ ਗਿਆ? ਤੂੰ ਰਿਸ਼ਤੇਦਾਰਾਂ ਨਾਲ ਹੀ ਬੋਲੀ ਜਾਂਦਾ। ਸਰਪੰਚਣੀ ਨੂੰ ਬੁਲਾ ਯਾਰ।
ਉਹ ਬਾਬਾ, ਇਹ ਲੱਪੜ ਮਰਵਾ ਦੀ ਸਰਪੰਚਣੀ ਦੇ।
ਤੂੰ ਇੱਥੇ ਖੜੇਗਾ?
ਨਾ ਏ।
ਬਾਪੂ ਤੋਂ ਨਹੀਂ ਮਰਵਾਉਣਾ ਹਲੇ, ਨਾ ਮਰਵਾ ਯਾਰ ਉਹਦਾ ਜੇ ਤਾਂ।
ਓਏ ਰਿਹਰਸਲ ਆ ਬੇਟਾ, ਤੂੰ ਵਿੱਚ ਨਾ ਬੋਲ।
ਚੱਲ ਦੇਖ ਲੈ ਯਾਰ,
ਰਿਹਰਸਲ।
ਨਾ
ਨਹੀਂ ਨਹੀਂ, ਤੂੰ ਕਹਿਣਾ ਕੀ ਹੈ ਵੀ?
ਚੱਲ ਹੋ ਸਕਦਾ ਕੁਝ ਵੀ, ਉਹ ਸਗੋਂ ਸਵਾਦ ਆ ਜਾਊਗਾ।
ਉਹ ਚਲੋ ਯਾਰ,
ਚੱਲ
ਖੜ ਜਾ, ਦੱਸ ਤੂੰ ਪਹਿਲਾਂ ਇਹ ਦੱਸ ਕਿਉਂ,
ਇੱਥੇ ਖੜ ਜੀ।
ਤੂੰ ਦੱਸ ਵੀ ਕਿਉਂ?
ਉੱਥੇ ਲਾਏਗਾ।
ਉਹ ਲਾਂਬਾ ਪੂਰਾ ਦੇ ਸਕਦਾ,
ਨਹੀਂ ਨਹੀਂ, ਥੱਪੜ ਕਿਉਂ ਨਹੀਂ ਮਾਰ ਸਕਦਾ? ਇਹ ਤਾਂ ਜਵਾਬ ਤਾਂ ਦੇ ਮੈਨੂੰ।
ਹਾਂ,
ਥੱਪੜ ਬੰਦਾ ਨਹੀਂ ਮਾਰ ਸਕਦਾ ਬਾਬੇ।
ਉਹੀ ਤਾਂ ਕਹਿਣਾ ਵੀ ਇਹ ਮਾਰ ਕੇ ਪੰਗਾ ਲੈ ਲੂ ਪੁੱਠਾ, ਉਹਨਾਂ ਦੀ ਪੂਛ ਚ ਗਵਾ ਦੂ।
ਤਾਂ ਹੀ ਤਾਂ ਹਾਂ।
ਇਹ ਕਹਾਣੀ ਤਾਂ ਮੋੜ ਤਾਂ ਤੇਰੀ ਖਾ ਸਕਦੀ ਹੈ।
ਚੱਲ ਹਾਂ, ਕਹਾਣੀ ਵਧਾਉਣੀ ਆ ਵਧਾ ਲਾ
ਕਹਾਣੀ ਜੇ ਵਧਾਉਣੀ ਆ ਤਾਂ
ਮੇਰੀ ਚੱਕ ਜਾ ਕੇ ਮਾਰ ਦੂ ਏ।
ਨਾ ਤੇ ਇਧਰ ਨੂੰ ਧੱਕਾ ਐ, ਧੱਕਾ ਮਾਰ ਦੂ, ਧੱਕਾ ਮਾਰ ਕੇ ਤੂੰ ਨਾ ਆਪ ਕੱਪੜੇ ਫਾੜ ਕੇ ਲਗਵਾ ਦੀ ਉੱਤੇ।
ਤੂੰ ਭਾਈ। ਆ ਬਸ ਫਿਰ ਆ ਚੱਕ ਬੈ
ਬਸ ਕਰਿਆ ਕਰ, ਕੁਝ ਹੋਰ ਨਾ ਲਿਖਵਾ ਦਾਂ ਮੈਂ।
ਹੂੰ
ਵਧਾ ਦੋ, ਆਏ ਵਧਾਉਣੀ ਆ ਵਧਾ ਲਓ।
ਨਹੀਂ, ਗੁੱਸੇ 'ਚ ਤਾਂ ਲਿਆਇਆ ਇਹ ਨਾਲ ਬੰਦਾ ਆਵੇ, ਗੁੱਸੇ 'ਚ ਧੱਕਾ ਧੁੱਕਾ ਦਾ ਮਾਰ ਸਕਦਾ।
ਨਹੀਂ, ਉਹ ਵੀ ਛੱਡੋ, ਆਈ ਹੁੰਦਾ।
ਹਾਂ
ਦੇਖ, ਤੁਸੀਂ ਆ ਕੇ ਇਦਾਂ ਹੀ ਕਹਿ ਦੋ,
ਹਾਂ
ਓਏ ਐ ਕਰ,
ਤੈਂ ਭਾਈ ਤੈਂ
ਹਾਂ
ਓਏ ਖੜ ਜਾ, ਨਾਲੇ ਤਾਂ ਬਹਾਨਾ ਬਣ ਜੂਗਾ।
ਮੇ ਇੱਧਰ ਦੇਖ, ਨਹੀਂ ਆਹ ਦੇਖ, ਕਹਿੰਦਾ ਤੈਂ ਭਾਈ ਮੇਰੀ ਕੁੜੀ ਦੇ ਮਾਰਿਆ, ਕਹਿੰਦੀ
ਇਹਨੂੰ ਚੱਕ ਦੇ ਲੈ, ਤੂੰ ਲੱਗ ਜੇ ਬੋਲਣੇ, ਤੇਰੇ
ਹੂੰ
ਇਹਨੇ ਮੇਰੀ ਬਾਂਹ ਫੜ ਲਈ।
ਮਾਰੂਗਾ, ਤੂੰ ਬਹਿ ਜੀ ਥੱਲੇ, ਉਹ ਵੱਜ ਜੀ ਇਹਦੇ।
ਆਹ ਦੇਖੋ ਕਿੰਨਾ ਸੌਖਾ ਨਾਲੇ।
ਹਾਂ, ਆਹੋ, ਕੀ ਗੱਲ ਭਾਈ, ਤੂੰ ਮੇਰੀ ਸ਼ਿੰਦਰ ਦੀ ਬਾਂਹ ਤੋੜਤੀ?
ਉਹ ਆ ਕੇ ਕਹਿੰਦਾ, ਉਹਨੇ ਪੁੱਛਿਆ, ਕਹਿੰਦਾ ਕਿਉਂ ਭਾਈ ਤੂੰ ਮੇਰੀ ਤੂੰ ਮੇਰੀ ਸ਼ਿੰਦਰ ਦੀ ਬਾਂਹ ਤੋੜਤੀ?
ਹਾਂ ਹਾਂ
ਕਹਿੰਦੀ ਬਾਂਹ ਛੱਡਾ ਬੁੜਿਆ, ਤੈਂ ਮੇਰੀ ਬਾਂਹ ਫੜ ਲਈ, ਐਡੀ ਹਿੰਮਤ ਤੇਰੀ।
ਹਾਂ, ਉਹੀ ਗੱਲ ਹੀ ਹੋ ਗਈ।
ਹਾਂ
ਇੱਕੋ ਹੀ ਆ।
ਹਾਂ, ਬਾਂਹ ਤੇ ਰੱਖ ਸਕਦਾ, ਬਾਂਹ ਤੇ ਰੱਖ।
ਹਾਂ, ਐ ਏਦਾਂ ਕਰ ਲੋ। ਮੈਂ ਤੈਨੂੰ ਅੰਕਲ ਜੀ ਅੰਕਲ ਜੀ ਕਰਦੀ ਆ,
ਉਹ ਚੱਲ
ਹੂੰ
ਤੂੰ ਬਾਂਹ ਤੱਕ ਪਹੁੰਚ ਗਿਆ।
ਆਪਾਂ ਜੇ ਥੱਪੜ ਤੇ ਬਾਂਹ ਵਾਲੇ ਤੋਂ ਲੈ ਕੇ ਡਾਇਲੋਗ ਤੇ ਕੰਮ ਕਰੀਏ।
ਹੂੰ
ਹਾਂ, ਪਹਿਲਾਂ ਉਹ ਤੋਂ ਕਰ,
ਚਲੋ ਚੱਲ ਵੀ, ਇੱਥੋਂ ਹੀ ਇੱਥੋਂ ਹੀ
ਆ ਜਾ।
ਇਹਨੂੰ ਛੱਡ ਕੇ ਬਾਂਹ ਨਹੀਂ ਫੜਨੀ।
ਚੱਲ ਬੋਲ, ਬਾਂਹ ਨਾ ਫੜੀ। ਇੱਥੇ ਤੋਂ ਕੈਮਰਾ, ਇੱਥੋਂ ਲਾਏਗਾ ਕੈਮਰਾ?
ਕੀ ਗੱਲ ਭਾਈ?
ਚੱਲ
ਉੱਥੇ ਹੀ ਆ ਜਾ ਫਿਰ, ਤੁਰ ਕੇ ਆ ਜਾ।
ਚੱਲ ਨਹੀਂ, ਮੈਂ ਇੱਧਰਲੇ ਪਾਸੇ ਆ ਜੂ ਫਿਰ, ਆ ਜਾ।
ਚਲੋ, ਉਧਰ ਹੀ ਆਉਣਗੇ ਦੋਨੇ, ਉਧਰ
ਦੋਨੇ ਤੂੰ
ਚੱਲ
ਕਰਦੇ ਕਰਦੇ ਸਟਾਰਟ ਕਰ ਦੇ। ਹੋਰ ਸੀਨ ਨਿਕਲ ਜੂ ਯਾਰ, ਸੀਨ ਨਿਕਲ ਜੂਗਾ।
ਆ ਜਸ਼ਨ ਆ ਜਾ ਯਾਰ, ਕੁਰਸੀ ਪਰਾਂ ਕਰ ਦੇ।
ਨਾ ਸਰਪੰਚਣੀਏ, ਤੂੰ ਮੇਰੀ ਸ਼ਿੰਦਰ ਦੀ ਬਾਂਹ ਤੋੜਤੀ, ਦੱਸ ਮੇਰੀ ਸ਼ਿੰਦਰ ਨੇ ਕੀ ਵਿਗਾੜਿਆ ਸੀ ਤੇਰਾ?
ਓ ਬਾਪੂ, ਤੇਰਾ ਦਿਮਾਗ ਖਰਾਬ ਹੋ ਗਿਆ? ਤੂੰ ਰਿਸ਼ਤੇਦਾਰਾਂ ਨਾਲ ਹੀ ਮੱਥਾ ਮਾਰੀ ਜਾਣਾ। ਉਹ ਸਰਪੰਚਣੀ ਨੂੰ ਬੁਲਾ ਭਾਈ, ਸਰਪੰਚਣੀ ਨੂੰ ਬੁਲਾ।
ਓਏ ਸਰਪੰਚਣੀ ਐ।
ਮੈਂ ਹੀ ਸਰਪੰਚਣੀ ਆ।
ਓ ਜੇ ਤੇਰੀਆਂ ਅੱਖਾਂ ਮੁੜਾਈਆਂ, ਸਾਨੂੰ ਕਿਉਂ ਅੰਨੇ ਬਣਾਈ ਜਾਂਦਾ? ਇਹ ਥੋੜੀ ਸਰਪੰਚਣੀਆਂ ਮੈਂ ਚੰਗੀ ਤਰ੍ਹਾਂ ਜਾਣਦਾ ਆ। ਬੋਲਣਾ ਉਹ ਸਰਪੰਚਾ।
ਨਾ ਤੂੰ ਮੈਨੂੰ ਕੀ ਜਾਣਦਾ ਭਾਈ?
ਉਹ ਹੋਰ ਹੁਣ ਤਾਂ ਸਰਪੰਚ ਨਹੀਂ ਇਹੀ ਹੈ।
ਓ ਭਾਈ ਤੇਰੇ ਨਾਲ ਮੇਰੀ ਕੋਈ ਗੱਲ ਨਹੀਂ, ਜਾਂ ਸਰਪੰਚਣੀ ਨੂੰ ਬੁਲਾ ਦੇ।
ਉਹ ਮਗਰਾ ਪਹਿਲਾਂ ਵਾਲੀ ਸਰਪੰਚ ਤਾਂ ਭੱਜ ਗਈ।
ਹੈਂ?
ਆਹੋ, ਇਹ ਤਾਂ ਦੂਜੀ ਹੈ।
ਅੱਛਾ,
ਲੱਗ ਗਿਆ ਪਤਾ
ਲੱਗ ਗਿਆ ਨਾ ਪਾਪ। ਰੱਬ ਨੇ ਮੇਰੀ ਵੀ ਨੇੜੇ ਹੋ ਕੇ ਸੁਣੀ ਆ ਜਮਾ। ਪਰ ਸਾਲਾ ਇਹ ਤਾਂ ਇੱਕ ਹੋਰ ਲਿਆ ਆ।
ਕਿ ਹੁਣ ਤੇਰਾ ਕੀ ਮਾੜਾ ਕਰਤਾ ਇਹਨੇ?
ਬੋਲ ਬਾਪੂ।
ਯੋ
ਕਹਿੰਦਾ ਜੋ ਤੂੰ ਕਹਿ ਇਹਦੀ ਜਨਾਨੀ, ਮੈਂ ਕਿਹਾ ਇਹ ਥੋੜੀ ਕਹਿਣਾ, ਮੈਂ ਜੇਲ੍ਹ ਕੱਟ ਕੇ ਆਇਆ ਇਹਦੇ ਵਾਸਤੇ।
ਹਾਂ
ਫਲੋ ਤਾਂ ਬਣਾ।
ਹਾਂ,
ਹੂੰ
ਕਿਸੇ ਦਾ ਵੀ ਨਹੀਂ ਹੈਗਾ, ਦੁਬਾਰੇ ਕਰੋ।
ਆ ਜਾ।
ਹਾਂ, ਦੁਬਾਰੇ ਕਰੋ।
ਕਨਫਿਊਜ਼ਨ ਕੱਢ ਲਈ ਵੀ ਕੌਣ ਆ,
ਇਹਨੂੰ ਪੁੱਛ ਲੈ, ਤੂੰ ਐ ਪੁੱਛ
ਤੂੰ ਕੌਣ ਆ ਭਾਈ? ਐਂ ਵੀ ਕਹਿ,
ਤੂੰ ਕੌਣ ਆ ਭਾਈ?
ਅਰੇ ਤੂੰ ਇਹਦੇ ਨਾਲ ਕਿਉਂ ਸੰਗ ਫਲਾਈ ਫਿਰਦਾ? ਤੂੰ ਲਾਇਆ ਇਹਦੇ ਨਾਲ।
ਨਾ ਤੂੰ ਐ ਤੂੰ ਪੁੱਛ, ਤੂੰ ਬੜਾ ਤੜਫੀ ਨਾ, ਤੂੰ ਹੈ ਕੌਣ ਭਲਾ ਇਹ ਦੱਸ।
ਫੇਰ ਇਹੀ ਦੱਸੂਗਾ।
ਹਾਂ, ਇਹਦੀ ਕੁੜੀ ਕਿਉਂ ਨਹੀਂ, ਤੂੰ ਹੀ ਤੜਫੀ ਜਾਂਦਾ।
ਇਹ ਪੰਜ ਇਹ ਪੰਜ ਉੱਥੇ ਵਧੀਆ ਕੰਮ ਕਰੂ ਜਦੋਂ ਇਹਨੇ।
ਓ ਭਾਈ
ਘਰ ਵਾਲੀ ਵੀ ਤਾਂ ਹੀ ਭੱਜ ਗਈ ਜਦੋਂ ਜੇਲ੍ਹ ਕੱਟਣ ਵਗ ਗਿਆ।
ਓਏ ਇਹ ਕਿਉਂ ਕਹੀ ਜਾਂਦਾ? ਇਹਦੇ ਕਰਕੇ ਜੇਲ੍ਹ ਕੱਟ ਕੇ ਆਇਆ ਮੈਂ। ਆਹ ਗੱਲ ਦੱਸ ਇਹਨੂੰ।
ਖੜ ਜਾ,
ਇਹ ਸਹੀ ਆ।
ਹਾਂ ਸਹੀ ਸੀ ਯਾਰ,
ਸਹੀ ਹੈ,
ਇਹ ਤਾਂ ਆਪਾਂ ਨੂੰ ਲੋੜ ਨਹੀਂ। ਉਹ ਕਹਿੰਦਾ ਜਨਾਨੀ ਭੱਜ ਗਈ।
ਸੋਹਣਾ ਬਣਿਆ ਸੀ,
ਹਾਂ
ਸਹੀ ਹੈ।
ਸੋਹਣਾ ਸੀ, ਪਰ ਤੁਸੀਂ ਹੱਸ ਰਿਹਾ ਪਿਆ ਤੂੰ
ਹਾਂ, ਵੀ ਇਹਦੀ ਜਨਾਨੀ
ਤਾਂ ਹੀ ਕਹਿੰਦਾ ਇਹਦੇ ਘਰ ਵਾਲੀ ਭੱਜ ਕੰਮ ਕਰਦੇ।
ਫਿਰ ਮੈਂ ਵੀ ਰੋਕਿਆ ਤਾਂ ਓਏ ਇਹ ਕਿਉਂ, ਇਹਦੇ ਕਰਕੇ ਜੇਲ੍ਹ ਕੱਟ ਕੇ ਆਇਆ ਮੈਂ।
ਤੇਰੇ ਵੀ ਇਹਦੇ ਵਰਗੇ ਲੱਛਣ ਨੇ ਫਿਰ।
ਤੂੰ ਆਏ ਗਈ ਓਏ, ਇਹ ਕਿਉਂ ਦੱਸੀ ਨਾ ਬਾਪੂ ਜੇਲ੍ਹ ਬਾਰੇ ਦੱਸ ਨਾ ਪਹਿਲਾਂ।
ਅਬ ਕਹਿ ਤਾਂ ਦਿੱਤਾ ਸੀ ਮੜਾ ਦੇਖੀ ਸ਼ਾਟ।
ਓਏ ਪਹਿਲਾਂ ਨੂੰ ਕਹਿ ਲੈਣ ਦੇ।
ਹਾਂ ਕਹਿ ਦੀ ਪੂਰਾ ਤੂੰ। ਉਹ ਦੀ ਕਿਉਂ ਕੱਲਾ ਇਹ ਕੌਣ ਆ ਭਾਈ?
ਦੇਖਿਓ ਕਿਹਾ ਤਾਂ ਗਿਆ।
ਲੈ ਤੂੰ ਇਹਨੂੰ ਨਹੀਂ ਜਾਣਦੀ, ਇਹ ਮੱਗਰ ਆ। ਮੈਂ ਖੜ ਜੂ,
ਹਾਂ ਹਾਂ।
ਚੌੜਾ ਹੁਣ
ਵੱਡੇ ਵੱਡੇ ਕੰਮ ਕਰਿਆ ਨੇ।
ਇਹ ਹੋਰ ਚੌੜਾ, ਵੱਡੇ ਵੱਡੇ ਕੰਮ ਕਰਿਆ।
ਹਾਂ ਮੈਂ ਖੜਾ ਤੇ ਇਹਦੇ।
ਇਹ ਸਾਡੀ ਸ਼ਿੰਦਰ ਦਾ ਦੂਸਰਾ ਦੂਸਰਾ।
ਹਾਂ ਅੱਛਾ, ਮੈਂ ਕਹੂੰ ਓਏ ਇਹ ਕੌਣ ਦੱਸੀ ਜਾਂਦਾ ਬਾਪੂ?
ਤਾਂ ਹੀ ਤਾਂ ਇਹਦੇ ਘਰ ਵਾਲੀ ਭੱਜ ਗਈ।
ਐਂ ਦੱਸ ਉਹਨੂੰ ਵੀ ਇਹਦੇ ਕਰਕੇ ਜੇਲ੍ਹ ਕੱਟ ਗਈ।
ਅੱਛਾ ਨਹੀਂ, ਅੱਛਾ ਤੇਰੇ ਵਾਲੀ ਵੀ ਭੱਜ ਗਈ।
ਉਹ ਕਾਂ ਨੂੰ ਭੱਜੀ ਸੀ, ਉਹਦਾ ਮੈਂ ਕੁੱਟ ਕੇ ਭਜਾਈ ਆ।
ਇਹਨੂੰ ਚੰਨ
ਨਾ ਨਾ
ਮੈਂ ਕਵਰ ਕਰੂੰ।
ਚੜਾਇਆ ਇਹਦੇ ਨਾਲ, ਤੂੰ ਵੀ ਚੜਾਤਾ।
ਕਹਿ ਕਾਹਨੂੰ ਭੱਜੀ ਸੀ?
ਹਾਂ ਹਾਂ,
ਥ੍ਰੀ ਐਕਸ ਲੱਗਿਆ ਗਾ ਕੱਲੇ ਦਾ।
ਕੱਲ ਤਿੰਨਾਂ ਦਾ।
ਥ੍ਰੀ ਐਕਸ ਲਾ ਦੇਣਾ।
ਹਾਂ
ਹਾਂ, ਇੱਕ
ਨਾ ਤੂੰ ਕੌਣ ਹੈ ਭਾਈ ਹੁਣ?
ਲੈ
ਹੱਦ ਹੋ ਗਈ, ਤੂੰ ਜਾਣਦੀ ਨਹੀਂ ਪਈ ਇਹਨੂੰ? ਇਹ ਆਪਣੇ ਪਿੰਡ ਦਾ ਮੱਘਰ ਹੈ, ਇਹਨੇ ਤਾਂ ਬਹੁਤ ਵੱਡੇ ਵੱਡੇ ਕੰਮ ਕਰਿਆ, ਇਹ ਜੇਲ੍ਹ ਕੱਟ ਕੇ ਆਇਆ, ਤਾਂ ਹੀ ਤਾਂ ਇਹਦੀ ਤੀਵੀਂ ਭੱਜ ਗਈ।
ਉਹ ਜੇਲ੍ਹ ਨਾ ਕਹਿ, ਇਹਨੇ ਪਿੰਡ ਦੇ ਵੱਡੇ ਵੱਡੇ ਕੰਮ ਕੀਤੇ।
ਹੋਰ ਆ ਜਾਓ, ਚਲੋ ਦੁਬਾਰੇ।
ਐਂ ਦੱਸ ਵੀ ਮੈਂ ਉਹਦੇ ਕਰਕੇ ਜੇਲ੍ਹ ਕੱਟ ਕੇ ਆਇਆ।
ਨਾ ਵੇ ਭਾਈ, ਹੁਣ ਤੂੰ ਕੌਣ ਹੈ?
ਹੂੰ
ਉਹ ਹੱਦ ਹੋ ਗਈ ਭਾਈ, ਤੂੰ ਜਾਣਦੀ ਨਹੀਂ? ਇਹ ਆਪਣੇ ਪਿੰਡ ਦਾ ਮੱਘਰ ਸਿੰਘ ਹੈ, ਇਹ ਤਾਂ ਵੱਡੇ ਵੱਡੇ ਕੰਮ ਕਰਦਾ ਹੈ, ਤਾਂ ਹੀ ਤੇ ਇਹਦੀ ਜਨਾਨੀ ਭੱਜ ਗਈ।
ਹੈ
ਓਏ ਐਂ ਕਿਉਂ ਯਾਰ? ਉਹਦੇ ਕਰਕੇ ਅ, ਇਹਦੇ ਕਰਕੇ ਇਹਦੀ ਵੀ ਜਨਾਨੀ ਭੱਜੀ ਸੀ।
ਉਹ ਤਾਂ ਤੈਂ ਕਹਿਣਾ ਨਾ,
ਉਹ ਨਹੀਂ ਸਹੀ ਆ, ਉਹ ਤਾਂ ਸਹੀ ਆ।
ਨਹੀਂ ਨਹੀਂ
ਤੂੰ ਓਏ ਆਏ ਨਾ ਦੱਸ, ਜੇਲ੍ਹ ਵਾਲੀ ਗੱਲ ਦੱਸ।
ਤਾਂ ਹੀ ਤਾਂ ਨਹੀਂ, ਓਏ ਵੱਡੇ ਵੱਡੇ ਕੰਮ ਕਰਦਾ ਤਾਂ ਹੀ ਤਾਂ ਉਹ ਉਧਰ ਨੂੰ। ਬਾਕੀ ਗੱਲ ਸਿੱਟਣੀ ਤਾਂ ਇਹਤੇ ਆ।
ਤੂੰ ਸਮਝਿਆ ਨਹੀਂ। ਉਦੋਂ ਕਹਾ ਇਹਨੇ ਕਹਿਣਾ,
ਉਹ ਨਹੀਂ
ਫਨੀ ਪੰਚ ਆ ਉਹ।
ਉਹਨੇ ਉਹਨੇ ਫਿਰ ਇਹਨੇ ਕਹਿਣਾ ਅੱਛਾ ਇਹਦੀ ਵੀ ਜਨਾਨੀ ਭੱਜ ਗਈ ਨਾ,
ਫਿਰ ਤੂੰ ਸਾਹਿਬ ਉਹ ਕਹੇ ਉਹ ਨਹੀਂ ਦੱਸਣਾ ਯਾਰ,
ਹਾਂ
ਫਿਰ ਉਹ ਕਹੂ ਇਹਦੀ ਵਜ੍ਹਾ ਨਾਲ
ਤੂੰ ਐ ਦੱਸ ਵੀ ਜੇਲ੍ਹ ਆ, ਜੇਲ੍ਹ ਕੱਟ ਕੇ ਆਇਆ
ਹਾਂ ਚੱਲ ਚਲੋ ਚਲੋ ਦੁਬਾਰਾ ਉੱਥੇ ਹੀ। ਪਰ ਜੇ ਉਹ ਮੈਂ ਬ- ਨਾ
ਜੇਲ੍ਹ ਕੱਟ ਕੇ ਆਉਣਾ ਜੇ।
ਕੀ ਉਹ ਕਹੂ।
ਮੈਂ ਕਹੂੰ ਉਹ।
ਅੱਛਾ ਹਾਂ,
ਚੱਲ
ਫਿਰ ਤੂੰ ਕਹਿੰਦੀ ਹਾਂ ਸੱਚ ਭਾਈ ਜੇਲ੍ਹ ਕੱਟ ਕੇ ਆਇਆ।
ਹੂੰ
ਤੂੰ ਕਹਿੰਦੀ ਫਿਰ ਜੇਲ੍ਹ ਕੱਟ ਕੇ ਆਇਆ ਸੀ ਕਿਰਾ। ਖੜ ਜਾ, ਫਿਰ ਤੂੰ ਕਹੂ ਜੇ ਕੋਈ ਨਾ ਕਹਿ। ਉਹ ਕਿੱਧਰ ਗਿਆ ਉਹ?
ਸਾਡਾ ਬੱਚੇ ਗਲਾ ਨਾ ਘੁੱਟਦਾ, ਸਿਰ ਘੁੱਟੀ ਮਾੜਾ ਜਿਹਾ।
ਐ ਓਹੋ, ਉਹ ਕੀ ਕਹਿੰਦੇ ਹੋ ਪ੍ਰਾਹੁਣੇ ਹੋ?
ਫੜਾ ਤੂੰ ਮੈਨੂੰ, ਫੜਾ ਹੀ ਕੌਣ ਆ?
ਖੜ ਜਾ ਯਾਰ। ਹੈਲ ਦੂਰ ਵਾਲੀ ਆ ਯਾਰ, ਮੈਂ ਨਾ ਤੈਨੂੰ ਫ੍ਰੀ ਹੋ ਕੇ ਕਰਾਂ ਕਾਲ। ਹਾਂ, ਕਿੰਨਾਂ ਨੂੰ? ਨਾ ਜੇ ਜੇ ਵਿਕ ਜੇ ਤਾਂ ਵਿਕਦੀ ਆ ਫਿਰ ਤਾਂ ਕਿਉਂ ਰੱਖਣੀ ਆ? ਅੱਛਾ, ਚੱਲ ਮੈਂ ਦੇਖਦਾ ਫਿਰ ਤੈਨੂੰ ਮੈਂ ਫ੍ਰੀ ਹੋ ਕੇ ਕਾਲ ਕਰੂੰ, ਹੁਣ ਤਾਂ ਮੈਂ ਸ਼ੂਟ ਕਰੀ ਜਾਂਦਾ। ਹਾਂ, ਸ਼ਾਮ ਨੂੰ ਹੋਊਂਗਾ ਫ੍ਰੀ। ਚਾਰ ਵਜੇ ਹੋਆ, ਮੈਂ ਹੋਊਂਗਾ ਸਾਢੇ ਕੁ ਚ- ਪੰਜ ਫ੍ਰੀ। ਹਾਂ, ਤੈਨੂੰ ਕਹੀ ਤਾਂ ਗਿਆ ਕੱਲ, ਤੂੰ ਤਾਂ ਮੰਨੇ ਹੀ ਨਹੀਂ ਯਾਰ।
ਮੇਰੇ ਪਾਣੀ ਦੇ ਰਾਜੇ।
ਲੇਟ ਨੂੰ ਹੀ ਮੇਰੀ ਗੱਲ ਸੁਣ, ਮੈਂ ਪੈਗ ਸਿੱਗ ਨਾਲ ਕੋਈ ਨਹੀਂ ਸੀ, ਠੀਕ ਹੈ? ਪੇਮੈਂਟ ਦੀ ਗੱਲ ਹੋਣੀ ਸੀ, ਗੱਡੀ ਦੀ ਹੋਣੀ ਸੀ, ਐਫੀਡੈਵਿਟ ਦੋ ਦਿਨਾਂ ਬਾਅਦ ਕਰ ਲੈਂਦਾ। ਨਾਲੇ ਗੱਡੀਆਂ ਦੋ ਲੈਣੀਆਂ ਸੀ ਅਸੀਂ। ਤੁਸੀਂ ਰੇਟ ਹੀ ਨਹੀਂ ਬਣਾਇਆ, ਤੁਸੀਂ ਤਾਂ ਗਰਾਰੀ ਡਾ ਕੇ ਖੜ ਗਏ। ਹੂੰ ਐਪੀ ਯਾਰ ਮੇਰੀ ਗੱਲ ਸੁਣ, ਜਿਹੜਾ ਜਿਹੜਾ ਬੰਦਾ ਅਣਜਾਣ ਹੁੰਦਾ ਹਨਾ, ਜਿਹਨੂੰ ਆਪਾਂ ਜਾਣਦੇ ਨਹੀਂ ਹੁੰਦੇ, ਉਹਦਾ ਤਾਂ ਹੋ ਜਾਂਦਾ। ਹੁਣ ਮੈਂ ਮੇਰੇ ਵਰਗਾ ਦਾ ਬੰਦਾ ਭੱਜ ਵੀ ਨਹੀਂ ਸਕਦਾ ਹੁੰਦਾ ਸੋਸ਼ਲ ਮੀਡੀਆ ਵਾਲਾ। ਹਾਂ, ਉਹ ਆਪਾਂ ਕਹਿੰਦਾ ਚਾਰ ਵਜੇ ਆ ਜਾਓ, ਖਰਚਾ ਚਾਰ ਵਜੇ ਆ ਜਾਓ, ਕਹਿੰਦਾ ਕਿ ਜੇ ਚਾਰ ਵਜੇ ਵਿਹਲਾ ਹੋ ਜਾਏਗਾ ਤੈਨੂੰ ਮੈਂ ਫਿਰ ਖੜ ਜਾ, ਫੜ ਕੇ ਰੱਖਿਆ ਐ ਤੈਨੂੰ ਫੜੀ
ਮੈਨੂੰ ਫੜਾ ਦੇ। ਹੂੰ
ਪਤਾ ਨਹੀਂ ਕੀ ਕਰਦੇ ਨੇਗੇ।
ਉਹਨਾਂ ਉਹਨਾਂ ਵਾਂਗ ਰਾਜੂ ਜਿਹੜੇ ਉਧਰ ਰਹਿੰਦੇ ਨੇ, ਬਾਜਾਂ ਮਾਰ ਦਿੰਦੇ ਇੱਕ ਦੂਜੇ
ਆ, ਫੜ ਲੈ। ਉਹ ਜੰਗਲੀ ਜੀ, ਉਹ
ਜੰਗਲੀ ਹੁੰਦੇ ਨੇ ਉਹ, ਨਾਗੇ ਨਾਗੇ
ਕਿਵੇਂ ਮਾਰ ਦਿੰਦੇ?
ਆਸੀਵਾਦੀ
ਆਦੀਵਾਸੀ ਓਏ,
ਆਦੀਵਾਸੀ
ਉਹਦਾ ਟਿਊਨ ਕੱਢ ਦਿੰਦੇ ਹਰ ਇੱਕ ਗੱਲ ਦੀ।
ਉੜੀ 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 ਚੰਬਾ।
ਉਹ ਜਾਨਵਰਾਂ ਨੂੰ ਬੁਲਾ ਲੈਂਦੇ।
ਨਾ, ਜਾਨਵਰ ਨੂੰ ਨਹੀਂ, ਉਹ ਇੱਕ ਦੂਜੇ ਨੂੰ ਵੀ ਜੰਗਲ ਦੇ
ਬੰਦੇ ਇਕੱਠੇ ਹੋ ਜਾਣਗੇ, ਰਹਿਣ ਦੋ।
ਉਹ ਇੱਧਰ ਕਰ ਲਾ
ਵਿੱਚ ਨਾ, ਜੰਗਲ ਦੇ ਵਿੱਚ ਅਸਲ ਦੇ ਵਿੱਚ ਪਤਾ ਕੀ ਹੁੰਦਾ ਆ, ਉਹ ਜਦੋਂ ਇੱਕ ਪਹਾੜੀ ਤੋਂ ਦੂਜੀ ਪਹਾੜੀ ਤੇ ਕਿਸੇ ਨੂੰ ਆਵਾਜ਼ ਮਾਰਨੀ ਹੋਵੇ ਜੰਗਲ 'ਚ, ਫਿਰ ਉਹ ਉਹਦਾ ਉਹਨਾਂ ਦਾ ਬੰਦਾ ਉਹਨਾਂ ਦੀ ਆਵਾਜ਼ ਸੁਣ ਕੇ ਆ ਜਾਂਦਾ ਹੈ।
ਆ, ਫੜੀ ਬਾਜ ਇਹਦੀ। ਮੈਂ ਥਾਪੜਾ ਮਾਰੂ ਕੰਨ ਤੇ, ਟਾਈਮ ਖਰਾਬ ਕਰੀ ਜਾਂਦੇ ਆ।
ਏ
ਕੀ ਤੇਰੇ ਕੀ ਹੋ ਰਿਹਾ? ਨਹੀਂ ਤੇਰੇ ਉਹੀ
ਏ
ਹੂੰ।
ਛੇਤੀ ਕਰ ਲਓ ਸੀਨ, ਉਹਨੇ ਫਿਰ ਅਗਲੀ ਨੇ ਜਾਣਾ ਅੱਜ ਟਾਈਮ ਨਾਲ। ਚੱਲ ਆਪਾਂ ਤਾਂ ਇੱਥੇ ਹੀ ਜਾਣਾਗਾ।
ਹੁਣ ਕੁੱਤ ਕਤਾਰੀ ਤਾਂ ਮੈਂ ਕਰ
ਕਹਿੰਦਾ ਕੁੱਤਾ ਤਾਂ ਮੇਰੇ ਹੁੰਦੀ ਨੀ।
ਹੁੰਦੀ ਨਹੀਂ, ਕਰ ਲੈ ਜਿੰਨੀ ਮਰਜ਼ੀ। ਬਸ।
ਸੱਚੀ ਨਹੀਂ ਹੁੰਦੀ, ਮੇਰੇ ਤਾਂ ਇੱਥੇ ਹੱਥ ਲਾ ਦੋ।
ਕੁੱਤ ਕਤਾਰੀ ਫਿਰ ਜੇ
ਉਹ ਤਾਂ ਆ ਜਾਂਦਾ। ਚਲੋ
ਕਿਹੜੀ ਹੁੰਦੀ ਹੈ ਇਹ ਕੁੱਤਾ?
ਚੱਲ ਉਧਰ ਕਰੀਏ ਅਸੀਂ,
ਚੱਲ ਕਰਨਾ।
ਉੱਥੇ ਕਰ ਦਿਆਂਗੇ, ਉੱਥੇ ਕਰ। ਚੱਲ ਠੀਕ ਹੈ। ਤੇ ਫਿਰ ਅੱਛਾ ਠੀਕ ਹੈ, ਦੁਆ ਕਰਕੇ ਤੇ ਹੋਰ ਤਾਂ ਕਰਕੇ ਨਹੀਂ ਹੁਣ ਠੀਕ ਹੈ। ਬਸ ਬਾਬਾ ਜੀ ਹੈ ਜੀ, ਕੀ ਦੱਸਾਂ ਤੈਨੂੰ।
ਦੇਖਣ ਵਾਲੇ ਕਿੰਨਾ ਹੱਸਣਗੇ,
ਹਾਂ, ਮੈਂ ਕਲ ਕੋ ਮੈਂ ਦਿਸੀ ਜਾਂਦਾ ਯਾਰ।
ਦੇਖਣ ਵਾਲੇ ਕਿੰਨਾ ਹੱਸਣਗੇ ਵੀ ਕਿਵੇਂ ਲੋਲੇ।
ਚੱਲ ਕੋਈ ਨੀ, ਦਵਾਈ ਬੂਟੀ ਲਿਆਂਦੀ ਹੈ ਤੈਂ? ਹਾਂ, ਵਗ ਜਾਂਦੇ ਰਾਜੂ ਦੋ ਮਿੰਟ।
ਅੱਗੇ ਨਾਲ ਫਰਕ ਆ।
ਕੀ ਕੀ ਕੰਮ ਕਰਦੇ ਨੇ।
ਤਿਲਕ ਕੇ ਡਿੱਗ ਗਈ ਸੀ।
ਚਲੋ।
ਬਾਲਟੀ ਰੱਖਾ ਬੰਦ ਤੇ ਇੱਕ ਤੇ ਲਾਵਾਂ।
ਹੇ ਦਿਲ ਨੂੰ ਵੀ ਖਬਰਾਂ ਤੂੰ ਵਾਪਸ ਨਹੀਂ ਆਉਣਾ, ਫਿਰ ਵੀ ਕਿਉਂ ਤੇਰੀ ਤਸਵੀਰ 'ਚ ਫੇਰੇ।
ਇਹ ਦਿਲ ਨੂੰ ਤਸਵੀਰ।
ਏ ਰਾਜੂ,
ਤਿਲਕ ਕੇ ਡਿੱਗ ਗਈ ਸੀ ਘਰੇ।
ਅੱਲਾ ਵੀ ਸੱਜਣਾ ਉਹਦੇ ਹੀ ਵਰਗਾ।
ਸ਼ਿੰਦਰ ਵੀ
ਆਪਦਾ ਹਟਦਾ ਨੀ,
ਕੀ ਕਰਦਾ ਇਹ?
ਬਾਹਲੀ ਅੱਗ ਨੀ ਹੈ ਤੇਰੇ ਅੰਦਰ ਕੁੱਤੇ। ਤੂੰ ਇੱਧਰ ਨੂੰ ਆ। ਅਸਲ 'ਚ ਬਾਥਰੂਮ 'ਚ ਤਿਲਕ ਗਈ ਸੀ ਭੈਣੇ ਮੈਂ ਤਾਂ।
ਕਲੋਜ਼ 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 ਮਾਰੋ ਤਾਂ ਉੱਪਰ ਕਲੋਜ਼।
ਅਰੇ ਮਾਰ ਭੈਣ ਦੇ
ਹੋਰ ਸੀਨ ਕੱਢ ਕੇ ਪਰਾਂ ਹਟਾ।
ਪੈ ਜਾਣ ਦੇ ਨਾ, ਮੈਂ ਬਿਮਾਰ ਹੋ ਤਾਂ ਨਾ। ਅਸਲ 'ਚ ਬਾਥਰੂਮ 'ਚ ਤਿਲਕ ਗਈ ਸੀ ਭੈਣੇ।
ਅੱਛਾ।
ਦੁਬਾਰੇ।
ਉਹ ਨਾ ਅਸਲ 'ਚ ਭੈਣੇ ਬਾਥਰੂਮ 'ਚ ਨਾ ਤਿਲਕ ਕੇ ਡਿੱਗ ਗਈ ਸੀ।
ਇੱਕ ਦੂਜੇ ਦਾ
ਦੀਪੀ।
ਮੈਂ ਤਾਂ ਆਪ ਦੁਬਾਰਾ ਕਰੀ।
ਅੱਛਾ।
ਹਾਂ, ਤੇ ਤੂੰ ਕਿਵੇਂ ਡਿੱਗ ਗਈ ਸੀ?
ਨਹੀਂ, ਮੇਰਾ ਵੀ ਉਹੀ ਸੀਨ ਸੀਗਾ ਬਸ।
ਡਿੱਗੀ? ਹਾਂ, ਮੈਨੂੰ ਕੀ ਪਤਾ ਤੂੰ ਡਿੱਗ।
ਅੱਛਾ।
ਹਾਂ, ਤੇ ਬ- ਤੈਨੂੰ ਕੀ ਹੋ ਗਿਆ ਸੀ?
ਮੈਨੂੰ ਕੀ ਹੋਣਾ ਸੀ, ਮੈਂ ਨਾ ਕੱਪੜੇ ਧੋਈ ਜਾਂਦੀ ਸੀ, ਸਾਡੇ ਬਾਹਰ ਧੋਣ ਵਾਲਾ ਨਹੀਂ ਬਣਿਆ ਹੋਇਆ, ਉੱਥੇ ਨਾ ਸਾਬਣ ਦੀ ਟਿੱਕੀ ਪਈ ਸੀ, ਉਹ ਤੋਂ ਪੈਰ ਤਿਲਕ ਗਿਆ, ਉਹ ਬਾਂਹ ਤੇ ਭਾਰ ਆ ਗਿਆ, ਬਾਂਹ ਕਰੈਕ ਹੋ ਗਈ, ਸਾਰੀ ਟੁੱਟ ਗਈ ਇੱਥੋਂ।
ਹਾਂ।
ਹੋਰ
ਬੂ ਨਹੀਂ, ਇਹ ਤਾਂ ਆਪ ਚੂਰੋ ਚੂਰ ਹੋ ਗਈ ਨੀ ਮੇਰੀ ਤਾਂ।
ਪੁੱਛਣਾ ਨੀ, ਬਾਹਲਾ ਦੋਜਕ ਭਰੀ ਜਾਂਦੀ।
ਫਿਰ ਕਹਿੰਦੀ ਵੀ
ਨਹੀਂ, ਪੁੱਛਣਾ ਨੀ, ਡੋਲ ਪੈ ਜਾਂਦੀ, ਮੈਂ ਤਾਂ ਤਾਂ ਹੀ ਆ ਪਟਾ ਜਿਹਾ ਰੱਖਦੀ ਆ ਗਲ ਚ ਪਾ ਕੇ ਵੀ ਲਮਕੇ ਨਾ ਬਾਂਹ।
ਹਾਂ, ਸਹੀ ਹੈ, ਸਹੀ ਗੱਲ ਹੈ ਤੇਰੀ।
ਹੋਰ ਚੱਲ ਚੰਗਾ।
ਚੰਗਾ, ਫਿਰ ਮੈਂ ਵੀ ਚੱਲਦੀ ਹਾਂ। ਹੈਂ।
ਹੋਰ ਚੰਗਾ।
ਇੱਕ ਮਿੰਟ ਯਾਰ, ਤੈਨੂੰ ਕਹੀ ਤੇ ਜਾਨੀ, ਤੂੰ ਦੁਬਾਰਾ ਪੁੱਛਣਾ ਵੀ ਕੋਈ ਊਚ ਨਹੀਂ।
ਕੀ?
ਚੱਲ ਐ, ਮੈਂ ਜਦੋਂ ਜਾਣ ਲੱਗੀ ਨਾ ਕਹਿੰਦੀ ਚੱਲ ਇੱਕ ਵਾਰੀ ਫੇਰ ਸੋਚ ਲੈ, ਕੀ ਪਤਾ ਕੋਈ ਗੱਲ ਨਿਕਲ ਗਈ ਹੋਵੇ ਮੂੰਹੋਂ।
ਹੂੰ
ਤੇ ਖੜ ਜਾ, ਕਹਿ ਵੀ ਕਹਿਣਾ ਜੇ ਤੂੰ ਪੁੱਛੇ ਸਰਪੰਚ ਲੈ ਹਜੇ ਵੀ ਬਾਂਹ ਤੜਾ ਕੇ ਵੀ ਨੀ ਲੋ- ਉਹ ਤਾਂ ਉਹਨੂੰ ਨੀ ਯਾਦ ਕਰਨ ਹਟ।
ਹੂੰ।
ਹੂੰ ਜੀ, ਹੁਣ ਤਾਂ ਹਟ ਜਾ।
ਨਾਲੇ ਕੰਜਰੀ ਨੇ ਮੇਰੀ ਤੜਵਾਤੀ ਬਿਨਾਂ ਗੱਲ ਤੋਂ।
ਕਿੱਦਾਂ ਝੂਠ ਮਾਰਦੀ ਹੈ ਕਿ ਪਤਾ ਹੈ? ਕਰਦੀ ਕੀ ਸੀ, ਦੇਖੀ ਲੈ।
ਖੜਨਾ ਨਹੀਂ, ਕੱਟ ਦੁਬਾਰੇ ਦੁਬਾਰੇ ਖੜਨਾ ਨਹੀਂ। ਚੰਗਾ, ਮੈਂ ਫੋਨ ਡਿੱਗ ਜੇ ਦੇਖੀ।
ਕਰਦੀ ਕੀ ਸੀ ਦੱਸ ਹੈ ਲੈ। ਕਹਿੰਦੀ ਮੈਂ ਤਾਂ ਸਾਬਣ ਤੇ ਤਿਲਕ ਗਈ, ਐਂ ਨਹੀਂ ਕਹਿੰਦੀ ਵੀ ਸਰਪੰਚਣੀ ਨੇ ਮੇਰੀ ਬਾਂਹ ਤੋੜੀ ਆ। ਨਾਲੇ ਵੈਸੇ ਵੀ ਉਹ ਤਾਂ ਮੈਨੂੰ ਪਹਿਲਾਂ ਹੀ ਦੱਸ ਗਈ ਸੀ ਵੀ ਹੁਣ ਦੂਜੀ ਬਾਂਹ ਨਾ ਮੈਂ ਦੀਪੀ ਦੀ ਤੋੜੂੰਗੀ। ਦੇਖ ਲੈ ਲੈ ਕਰਦੀ ਕੀ ਹੈ। ਹੈਂ, ਮੇਰੀ ਬਾਂਹ ਤਾਂ ਨਾ ਤਾਂ ਟੁੱਟੀ ਐ, ਮੈਂ ਤਾਂ ਨਾ ਸਾਬਣ ਤੇ ਤਿਲਕ ਗਈ ਸੀ। ਐਂ ਨਹੀਂ ਕਹਿੰਦੀ ਸਾਫ਼-ਸਾਫ਼ ਵੀ ਮੈਂ ਆਪਦੀ ਬਾਂਹ ਨਾ ਸਰਪੰਚਣੀ ਤੋਂ ਤੜਵਾਈ ਐ। ਲੱਛਣ ਮਾੜੇ ਨੇ। ਨਾਲੇ ਮੈਨੂੰ ਤਾਂ ਪਹਿਲਾਂ ਹੀ ਦੱਸਤਾ ਸੀ ਸਰਪੰਚਣੀ ਨੇ, ਹੁਣ ਦੂਜੀ ਬਾਂਹ ਨਾ ਮੈਂ ਦੀਪੀ ਦੀ ਤੋੜੂੰਗੀ। ਹੂੰ। ਹਾਏ ਓਏ।
ਖੜ ਜੀ, ਰੋਕਿਆ ਹੀ ਮੜਿਆ ਮਤਲਬ ਪਿੱਛੇ ਬਾਹਰ ਬਾਹਰ ਆਈ ਨਹੀਂ, ਮੱਲਾ ਨਹੀਂ ਪਿੱਛੇ।
ਹੂੰ।